ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਸ਼ਾਲੋਮ। ਸਾਡੇ ਜੀਵਨ 'ਚ ਹਰ ਦਿਨ ਸਾਨੂੰ ਕੋਈ ਨਾ ਕੋਈ ਫੈਸਲਾ ਕਰਨਾ ਪੈਂਦਾ ਹੈ। ਅੱਜ ਅਸੀਂ ਜੋ ਕੁਝ ਵੀ ਹਾਂ, ਬੀਤੇ ਦਿਨਾਂ 'ਚ ਲਏ ਫੈਸਲੇ ਦਾ ਨਤੀਜਾ ਹੈ। ਕੱਲ੍ਹ ਆਪਾਂ ਕੀ ਹੋਵਾਂਗੇ, ਉਹ ਅੱਜ ਲਏ ਗਏ ਫੈਸਲਿਆਂ ਦੇ ਉੱਪਰ ਨਿਰਧਾਰਿਤ ਆ। ਅਸੀਂ ਜੋ ਫੈਸਲੇ ਕਰਦੇ ਹਾਂ, ਪਰਿਸਥਿਤੀਆਂ ਦੇ ਮੁਤਾਬਿਕ ਹੁੰਦੇ ਆ ਜਾਂ ਫਿਰ ਪਵਿੱਤਰ ਆਤਮਾ ਪਰਮੇਸ਼ਵਰ ਤੇ ਆਧਾਰਿਤ ਹੋ ਸਕਦੇ ਆ। ਧਿਆਨ ਨਾਲ ਸੁਣਿਓ, ਜੇ ਅਸੀਂ ਪਰਿਸਥਿਤੀਆਂ ਨੂੰ ਵੇਖ ਕੇ ਜੋ ਫੈਸਲੇ ਕਰਦੇ ਹਾਂ, ਉਹਨਾਂ ਦਾ ਕੀ ਨੁਕਸਾਨ ਆ, ਜਾਂ ਪ੍ਰਭੂ ਦਾ ਸਹਾਰਾ ਲੈ ਕੇ ਫੈਸਲਾ ਕਰਨ ਤੇ ਉਹਦਾ ਕਿੰਨਾ ਫਾਇਦਾ ਹੁੰਦਾ ਹੈ ਅਤੇ ਕੀ ਪ੍ਰਤੀਫਲ ਸਾਨੂੰ ਉਹਦਾ ਮਿਲਦਾ ਹੈ, ਕਿੰਨਾ ਫਲਵੰਤ ਹੁੰਦਾ ਹੈ, ਦੋਨਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਵਾਂਗਾ। ਪਹਿਲਾ, ਜੋ ਵਿਅਕਤੀ ਪਰਿਸਥਿਤੀਆਂ ਦਾ ਸਾਹਮਣਾ ਕਰਕੇ ਸਹਾਰਾ ਲੈ ਕੇ ਅੱਗੇ ਆਇਆ, ਪਿਆਰਿਓ, ਇੱਕ ਪਰਿਵਾਰ ਸੀ। ਉਸ ਪਰਿਵਾਰ 'ਚ ਦੋ ਵਿਅਕਤੀ ਸੀ, ਇੱਕ ਵੱਡਾ ਪਿਤਾ ਜੀ ਸੀ ਅਤੇ ਦੂਸਰਾ ਰਿਸ਼ਤੇ ਦੇ ਵਿੱਚ ਭਤੀਜਾ। ਇਹਨਾਂ ਦੋਨਾਂ ਦੇ ਆਪਣੇ ਆਪਣੇ ਪਰਿਵਾਰ ਸੀ। ਵੱਡੇ ਪਿਤਾ ਜੀ ਦਾ ਪਰਿਵਾਰ ਸੀ ਅਤੇ ਪਤਨੀ ਸੀ ਅਤੇ ਉਸ ਦੇ ਨੌਕਰ ਚਾਕਰ ਵੀ ਸੀ। ਉਹ ਧਨਵਾਨ ਸੀ ਅਤੇ ਭਤੀਜੇ ਨੇ ਵੀ ਆਪਣੇ ਲਈ ਕੁਝ ਸੰਪਤੀ ਕਮਾ ਲਈ ਸੀ। ਵੱਡੇ ਪਿਤਾ ਜੀ ਦੇ ਨੌਕਰਾਂ ਦੇ ਵਿੱਚ ਅਤੇ ਭਤੀਜੇ ਦੇ ਨੌਕਰਾਂ ਦੇ ਵਿਚਕਾਰ ਕੁਝ ਕਲੇਸ਼ ਹੋਣ ਲੱਗ ਪਏ। ਵੱਡੇ ਪਿਤਾ ਜੀ ਨੇ ਭਤੀਜੇ ਨੂੰ ਬੁਲਾ ਕੇ ਸਮਝਾਇਆ ਕਿ ਬੇਟੇ, ਆਪਾਂ ਰਿਸ਼ਤੇਦਾਰ ਹਾਂ। ਕੌਣ ਆ? ਆਪਾਂ ਜੋ ਰਿਸ਼ਤੇਦਾਰ ਹਾਂ, ਸਾਡੇ ਵਿੱਚ ਝਗੜੇ ਨਹੀਂ ਹੋਣੇ ਚਾਹੀਦੇ। ਉਤਪਤੀ ਤੇਰਾਂ ਅਧਿਆਇ ਅੱਠਵੇਂ ਵਚਨ ਨੂੰ ਪੜ੍ਹ ਰਿਹਾ ਹਾਂ। ਤਦ ਅਬਰਾਹਮ ਲੂਤ ਨੂੰ ਕਹਿਣ ਲੱਗਿਆ, ਤੇਰੇ ਤੇ ਮੇਰੇ ਵਿਚਕਾਰ, ਮੇਰੇ ਅਤੇ ਤੇਰੇ ਚਰਵਾਹਿਆਂ ਦੇ ਵਿਚਕਾਰ ਝਗੜਾ ਨਾ ਹੋ ਸਕੇ, ਕਿਉਂਕਿ ਆਪਾਂ ਤਾਂ ਰਿਸ਼ਤੇਦਾਰ ਹਾਂ। ਪਿਆਰਿਓ, ਇੱਕ ਆਤਮਿਕ ਵਿਅਕਤੀ ਵਿੱਚ ਜੋ ਸੁਭਾਅ ਹੁੰਦਾ ਹੈ, ਅਸੀਂ ਵੇਖਦੇ ਹਾਂ ਆਤਮਿਕ ਲੋਕ ਝਗੜੇ ਕਰਨ ਵਾਲੇ ਨਹੀਂ ਆ। ਝਗੜੇ ਕਰਨੇ ਜਾਂ ਲੜਾਈਆਂ ਦੇ ਵਿੱਚ ਵੜਨਾ ਜਾਂ ਝਗੜਨਾ, ਜ਼ਬਰਦਸਤੀ ਝਗੜੇ ਕਰਨੇ, ਇਹ ਆਮ ਤੌਰ ਤੇ ਆਤਮਿਕ ਲੋਕਾਂ ਵਿੱਚ ਵਿਖਣ ਵਾਲਾ ਸੁਭਾਅ ਨਹੀਂ ਆ। ਬਾਈਬਲ ਦੱਸਦੀ ਹੈ, ਧੰਨ ਉਹ ਜਿਹੜੇ ਮੇਲ ਕਰਾਉਂਦੇ ਆ, ਉਹ ਕੀ ਆ? ਪਰਮੇਸ਼ਵਰ ਦੇ ਪੁੱਤਰ ਆ। ਇੱਕ ਪਤੀ ਪਤਨੀ ਮੇਰੇ ਕੋਲ ਆਏ, ਉਹ ਆਪਣੇ ਪਰਿਵਾਰ ਦੀ ਸਮੱਸਿਆ ਦੱਸ ਰਹੇ ਸੀ। ਪਤਨੀ ਕਹਿੰਦੀ ਸੀ, ਮੇਰਾ ਪਤੀ ਆਤਮਿਕ ਨਹੀਂ ਆ, ਮੇਰੀ ਪਰਵਾਹ ਨਹੀਂ ਕਰਦਾ, ਪਰਮੇਸ਼ਵਰ ਦਾ ਭੈ ਨਹੀਂ ਮੰਨਦਾ, ਮਨ ਮਰਜ਼ੀ ਨਾਲ ਬੋਲਦਾ ਹੈ, ਚਰਚ ਆਓ ਕਹਿਣ ਤੇ ਨਹੀਂ ਆਉਂਦਾ ਅਤੇ ਪ੍ਰਾਰਥਨਾ ਕਰਨ ਲੱਗੇ ਵੀ ਪ੍ਰਾਰਥਨਾ ਨਹੀਂ ਕਰਦਾ। ਮੈਂ ਇਹਦੇ ਨਾਲ ਨਹੀਂ ਰਹਿ ਪਾ ਰਹੀ ਹਾਂ, ਮੈਂ ਨਹੀਂ ਰਹਿ ਸਕਦੀ। ਕਹਿ ਰਹੀ ਸੀ, ਮੇਰੇ ਪਤੀ ਤੋਂ ਮੈਨੂੰ ਆਪਣੇ ਜੀਵਨ 'ਚ ਕੋਈ ਵੀ ਸ਼ਾਂਤੀ ਨਹੀਂ ਆ, ਅਸਲ 'ਚ ਗੱਲ ਵੀ ਕਰਨ ਦਾ ਮਨ ਨਹੀਂ ਆ। ਠੀਕ ਆ ਭੈਣ, ਮੈਂ ਇੱਕ ਸਵਾਲ ਪੁੱਛਦਾ ਹਾਂ, ਮੇਰੇ ਸਵਾਲ ਦਾ ਜਵਾਬ ਦੇਂਗੀ? ਦੱਸੋ ਪਾਸਟਰ ਜੀ, ਤੁਹਾਡੇ ਵਿੱਚੋਂ ਦੋਨਾਂ ਚੋਂ ਆਤਮਿਕ ਕੌਣ ਆ? ਮੈਂ ਹੀ ਹਾਂ। ਭੈਣ, ਤੁਸੀਂ ਚੰਗੀ ਆਤਮਿਕ ਹੋ? ਹਾਂ ਪਾਸਟਰ ਜੀ, ਮੈਂ ਹੀ ਹਾਂ। ਇਹ ਚਰਚ ਵੀ ਨਹੀਂ ਆਉਂਦਾ। ਠੀਕ ਆ ਭੈਣ, ਤੁਸੀਂ ਆਤਮਿਕ ਹੋ, ਇਸ ਲਈ ਇਸ ਤੋਂ ਚੰਗਾ ਹੈ ਕਿ ਤੁਹਾਡੇ ਪਤੀ ਨੂੰ ਸਮਝਾਵਾਂ, ਮੈਂ ਤੁਹਾਨੂੰ ਹੀ ਸਮਝਾਵਾਂ। ਨਹੀਂ ਪਾਸਟਰ ਜੀ, ਤੁਸੀਂ ਮੈਨੂੰ ਨਾ ਸਮਝਾਓ, ਪਹਿਲਾਂ ਇਹਨਾਂ ਨੂੰ ਹੀ ਸਮਝਾਓ। ਕਿਹਨੂੰ ਸਮਝਾਉਣਾ ਹੈ? ਇਸ ਨੂੰ ਸਮਝਾਓ। ਪਿਆਰਿਓ, ਹੁਣ ਤੁਸੀਂ ਦੱਸੋ, ਜਿਹੜੇ ਗੱਲ ਸੁਣਦੇ ਆ ਉਹਨਾਂ ਨੂੰ ਸਮਝਾਉਣਾ, ਜਿਹੜੇ ਨਹੀਂ ਸੁਣਦੇ ਉਹਨਾਂ ਨੂੰ ਸਮਝਾਉਣਾ? ਦੱਸੋ, ਬੋਲੋ। ਚੰਗਿਆਂ ਨੂੰ ਸਮਝਾਉਣ ਤੇ ਸਮਝਣਗੇ ਜਾਂ ਫਿਰ ਬੁਰਿਆਂ ਨੂੰ ਸਮਝਾਉਣ ਤੇ ਸਮਝਣਗੇ? ਉਸ ਭੈਣ ਨੇ ਸਾਬਤ ਕਰ ਦਿੱਤਾ ਕਿ ਪਤੀ ਬਿਲਕੁਲ ਠੀਕ ਨਹੀਂ ਆ ਅਤੇ ਉਹ ਬਹੁਤ ਚੰਗੀ ਆ। ਇਸ ਲਈ ਮੈਂ ਕਿਹਨੂੰ ਸਮਝਾਉਣਾ ਹੈ? ਚੰਗੇ ਨੂੰ ਸਮਝਾਉਣਾ ਜਾਂ ਬੁਰੇ ਨੂੰ ਸਮਝਾਉਣਾ? ਦੱਸੋ, ਕੀ ਬੁਰੇ ਨੂੰ ਸਮਝਾਉਣ ਤੇ ਸਮਝੇਗਾ? ਨਹੀਂ ਸਮਝੇਗਾ। ਇਸ ਲਈ ਮੈਂ ਪੁੱਛਿਆ, ਤੁਸੀਂ ਬਹੁਤ ਆਤਮਿਕ ਹੋ ਨਾ? ਹਾਂ ਪਾਸਟਰ ਜੀ, ਮੈਂ ਬਹੁਤ ਹੀ ਆਤਮਿਕ ਹਾਂ। ਬਾਈਬਲ 'ਚ ਕੀ ਲਿਖਿਆ ਹੈ? ਜੋ ਮੇਲ ਕਰਵਾਉਂਦੇ ਆ ਉਹ ਧੰਨ ਹੈ, ਉਹ ਪਰਮੇਸ਼ਵਰ ਦੇ ਪੁੱਤਰ ਹੈ। ਹੁਣ ਜੇ ਤੁਹਾਡੇ ਪਰਿਵਾਰ 'ਚ ਸ਼ਾਂਤੀ ਚਾਹੀਦੀ ਹੈ ਜਾਂ ਮੇਲ ਚਾਹੀਦਾ ਹੈ, ਉਹ ਕਿਹਦੇ ਹੱਥ ਵਿੱਚ ਹੈ? ਭੈਣ, ਤੁਹਾਡੇ ਹੱਥ ਵਿੱਚ ਹੈ। ਮੱਤੀ ਦੀ ਅੰਜੀਲ ਪੰਜਵਾਂ ਅਧਿਆਇ ਨੌਵੇਂ ਵਚਨ 'ਚ, ਧੰਨ ਹੈ ਉਹ ਜਿਹੜੇ ਮੇਲ ਕਰਵਾਉਂਦੇ ਆ, ਮਤਲਬ ਆਸ਼ੀਸ਼ਿਤ ਲੋਕ। ਇੰਗਲਿਸ਼ ਦੇ ਵਿੱਚ ਕੀ ਆ? Blessed are those who bring peace or at peace or seek peace. ਜੋ ਮੇਲ ਕਰਵਾਉਂਦੇ ਆ ਉਹ ਧੰਨ ਹੈ, ਯਾਨੀ ਆਸ਼ੀਸ਼ਿਤ ਲੋਕ ਹੈ। ਸੁਣ ਰਹੇ ਹੋ, ਮੇਲ ਸਾਰੇ ਹੀ ਲੋਕ ਨਹੀਂ ਕਰਵਾ ਸਕਦੇ, ਕੁਝ ਹੀ ਲੋਕ ਕਰਵਾ ਸਕਦੇ ਆ। ਉਹ ਕੁਝ ਲੋਕ ਕਿਹੜੇ ਆ ਕਵਾਂਗੇ? ਪਰਮੇਸ਼ਵਰ ਦੇ ਦੁਆਰਾ, ਖੁਦਾਵੰਦ ਦੇ ਦੁਆਰਾ ਚੁਣੇ ਗਏ ਲੋਕ, ਪਰਮੇਸ਼ਵਰ ਦੇ ਦੁਆਰਾ ਜਿਨ੍ਹਾਂ ਨੇ ਆਸ਼ੀਸ਼ ਪਾਈ ਆ, ਸਿਰਫ ਉਹ ਹੀ ਕਰ ਸਕਦੇ ਆ। ਬਾਈਬਲ ਦੱਸਦੀ ਆ ਕਿ ਮੇਲ ਕਰਵਾਉਣ ਵਾਲੇ ਲੋਕ ਉਹ ਧੰਨ ਹੈ, ਉਹ ਪਰਮੇਸ਼ਵਰ ਦੇ ਪੁੱਤਰ ਹੈ। ਮੈਂ ਉਸ ਭੈਣ ਨੂੰ ਕੀ ਕਿਹਾ ਕਿ ਭੈਣ ਤੁਸੀਂ ਆਤਮਿਕ ਹੋ, ਇਸ ਲਈ ਜੇ ਤੁਸੀਂ ਚਾਹੁੰਦੇ ਹੋ ਪਰਿਵਾਰ 'ਚ ਸ਼ਾਂਤੀ ਰਵੇ, ਉਹ ਤੁਹਾਡੇ ਹੱਥ ਵਿੱਚ ਹੈ। ਮੇਰੇ ਹੱਥ ਵਿੱਚ ਕੀ ਹੈ ਪਾਸਟਰ ਜੀ? ਇਹ ਤਾਂ ਇਸ ਦੁਸ਼ਟ ਦੇ ਹੱਥ ਵਿੱਚ ਹੈ। ਮੈਂ ਉਸ ਭੈਣ ਤੋਂ ਇੱਕ ਗੱਲ ਪੁੱਛੀ, ਤੁਸੀਂ ਬੁਰਾ ਨਾ ਮੰਨਿਓ, ਤੁਹਾਡੇ ਦੋਨਾਂ ਵਿੱਚੋਂ ਜ਼ਿਆਦਾ ਕੌਣ ਬੋਲਦਾ ਹੈ? ਬਿਨਾਂ ਕਿਸੇ ਮਤਲਬ ਤੋਂ ਮੂੰਹ 'ਚ ਜੋ ਵੀ ਆਏ ਬੋਲਣ ਵਾਲਾ ਤੁਹਾਡੇ ਦੋਨਾਂ ਵਿੱਚੋਂ ਕੌਣ ਆ, ਦੱਸੋ। ਅਤੇ ਮੈਂ ਜਦ ਪੁੱਛਿਆ, ਮੈਂ ਸੋਚਿਆ ਕਿ ਪਤੀ ਕਹੇਗਾ ਮੈਂ ਹੀ ਜ਼ਿਆਦਾ ਬੋਲਦਾ ਹਾਂ, ਪਰ ਅਜੀਬ ਗੱਲ ਕੀ ਸੀ, ਪਤੀ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਪਤਨੀ ਨੇ ਬੋਲਿਆ, ਮੈਂ ਹੀ ਥੋੜਾ ਜ਼ਿਆਦਾ ਬੋਲਦੀ ਹਾਂ, ਅਤੇ ਉੱਪਰੋਂ ਉਹ ਸ਼ਰਮਾ ਵੀ ਰਹੀ ਸੀ। ਕੀ ਕਹਿ ਰਹੀ ਸੀ? ਪਾਸਟਰ ਜੀ ਮੈਂ ਹੀ ਥੋੜਾ ਜ਼ਿਆਦਾ ਬੋਲਦੀ ਹਾਂ। ਓਹੋ, ਯਾਨੀ ਇਹਨਾਂ 'ਚ ਥੋੜੀ ਆਤਮਿਕਤਾ ਵੀ ਜ਼ਿਆਦਾ ਹੈ, ਅਤੇ ਹੋਰ ਜ਼ਿਆਦਾ ਨਾਲ ਕੀ ਆ, ਥੋੜੀ ਬੋਲਦੀ ਵੀ ਜ਼ਿਆਦਾ ਹੈ। ਕੋਈ ਭੈਣਾਂ ਵਿੱਚੋਂ ਸਾਡੇ ਵਿਚਕਾਰ ਹੈ? ਭੈਣ ਤੁਸੀਂ ਬੜੀ ਆਤਮਿਕ ਹੋ, ਨਾਲ ਹੀ ਨਾਲ ਬੜੀ ਲੜਾਕੀ ਵੀ ਹੋ। ਇਹ ਕਿਵੇਂ ਹੋ ਸਕਦਾ ਹੈ? ਪਤਾ ਨਹੀਂ ਕੁਝ ਲੋਕ ਕਿਵੇਂ ਕਰ ਲੈਂਦੇ ਆ। ਮੈਂ ਪੁੱਛਦਾ, ਕੋਈ ਸਾਡੇ ਵਿਚਕਾਰ ਹੈ? ਜੇ ਤੁਸੀਂ ਆਤਮਿਕ ਹੋ ਤਾਂ ਜ਼ਿਆਦਾ ਕਿਉਂ ਬੋਲਦੇ ਹੋ? ਕਿਉਂ ਮੂੰਹ ਖੋਲ੍ਹਦੇ ਹੀ ਤੁਸੀਂ ਗੁੱਸੇ ਨਾਲ ਭਰ ਜਾਂਦੇ ਹੋ? ਮੂੰਹ ਖੋਲ੍ਹਦੇ ਹੀ ਕ੍ਰੋਧ ਆ ਜਾਂਦਾ ਹੈ। ਪਤੀ ਚਰਚ ਨਹੀਂ ਆਉਂਦਾ ਹੈ ਸਿਰਫ ਇਸੇ ਹੀ ਗੱਲ ਦੇ ਨਾਲ ਪਤੀ ਨਾਲ ਝਗੜਾ ਕਰਦੀ ਹੈ, ਫਿਰ ਤੁਸੀਂ ਤਾਂ ਚਰਚ ਜਾਂਦੇ ਹੋ, ਫਿਰ ਤੁਹਾਡੇ ਵਿੱਚ ਕੀ ਬਦਲਾਵ ਆਇਆ ਹੈ? ਭਰਾਵੋ ਸੁਣ ਰਹੇ ਹੋ, ਤੁਹਾਡੀ ਪਤਨੀ ਚਰਚ ਨਹੀਂ ਜਾਂਦੀ, ਤੁਸੀਂ ਚਰਚ ਜਾਂਦੇ ਹੋ, ਤਾਂ ਤੁਸੀਂ ਜੋ ਚਰਚ ਜਾਂਦੇ ਹੋ ਤਾਂ ਤੁਸੀਂ ਫਿਰ ਕੀ ਹਾਸਲ ਕੀਤਾ ਹੈ ਅਤੇ ਤੁਹਾਡੇ ਵਿੱਚ ਫਿਰ ਕਿਹੜੀ ਆਤਮਿਕਤਾ ਹੈ? ਉਸ ਦਿਨ ਉਹ ਭੈਣ ਕਹਿ ਰਹੀ ਸੀ, ਪਾਸਟਰ ਜੀ ਮੈਂ ਹੀ ਬੜੀ ਆਤਮਿਕ ਹਾਂ, ਅਤੇ ਦੂਸਰਾ ਮੈਂ ਹੀ ਜ਼ਿਆਦਾ ਬੋਲਦੀ ਹਾਂ, ਇਸ ਤਰ੍ਹਾਂ ਵੀ ਕਿਹਾ। ਸਾਡੇ ਵਿੱਚੋਂ ਕਿੰਨਿਆਂ ਦੇ ਵਿੱਚ ਐਸਾ ਸੁਭਾਅ ਨਹੀਂ ਹੈ? ਇੱਕ ਵਾਰ ਸੋਚੋ, ਗੌਰ ਕਰੋ।
ਤੁਸੀਂ ਹੀ ਕਹਿੰਦੇ ਹੋ ਚਰਚ ਜਾਵਾਂਗੇ, ਚਰਚ ਜਾਵਾਂਗੇ, ਚਰਚ ਜਾਵਾਂਗੇ। ਤੁਸੀਂ ਹੀ ਚਰਚ ਚਰਚ ਕਹਿੰਦੇ ਹੋ, ਆਤਮਿਕ ਆਤਮਿਕ ਕਹਿੰਦੇ ਹੋ, ਪ੍ਰਾਰਥਨਾ ਪ੍ਰਾਰਥਨਾ ਕਰਦੇ ਹੋ, ਪਤਨੀ ਨੂੰ ਮਾਰਦੇ ਹੋ, ਮਨ ਮਰਜ਼ੀ ਨਾਲ ਪਤਨੀ ਨੂੰ ਸਤਾਉਂਦੇ ਹੋ, ਤੰਗ ਕਰਦੇ ਹੋ ਅਤੇ ਪਰੇਸ਼ਾਨ ਵੀ ਕਰਦੇ ਹੋ, ਨਰਕ ਵਿਖਾਉਂਦੇ ਹੋ ਅਤੇ ਐਤਵਾਰ ਆਉਂਦੇ ਹੀ ਜਲਦੀ ਚਲੋ, ਜਲਦੀ ਚਲੋ, ਜਲਦੀ ਚਲੋ ਇਹ ਕਹਿ ਕੇ ਚਰਚ ਜਾਣ ਲਈ ਜਲਦੀ ਕਰਦੇ ਹੋ। ਮੈਂ ਪੁੱਛਦਾ ਹਾਂ ਤੁਹਾਡੀ ਆਤਮਿਕਤਾ ਦਾ ਅਤੇ ਜੋ ਵਰਤਾਓ ਤੁਸੀਂ ਕਰ ਰਹੇ ਹੋ, ਕੀ ਇਹਨਾਂ ਦੋਨਾਂ ਦਾ ਕੋਈ ਤਾਲਮੇਲ ਹੈ? ਮੇਲ ਕਰਵਾਉਣ ਵਾਲੇ ਕੌਣ ਆ ਜਾਣਦੇ ਹੋ ਤੁਸੀਂ? ਪਰਮੇਸ਼ਵਰ ਦੇ ਪੁੱਤਰ ਆ। ਉਸ ਦਿਨ ਉਸ ਭੈਣ ਨੂੰ ਮੈਂ ਕਿਹਾ, ਭੈਣ, ਇਹ ਕਹਿ ਰਹੇ ਹੋ ਨਾ ਕਿ ਤੁਹਾਡਾ ਪਤੀ ਦੁਸ਼ਟ ਆ। ਆਪਣੇ ਦੁਸ਼ਟ ਪਤੀ ਨੂੰ ਸਮਝਾਉਣ ਦੀ ਜਗ੍ਹਾ ਤੁਸੀਂ ਆਤਮਿਕ ਹੋ ਨਾ, ਤੁਹਾਨੂੰ ਸਮਝਾਉਣਾ ਆਸਾਨ ਹੈ। ਤੁਹਾਡੇ ਘਰ ਦੀ ਸ਼ਾਂਤੀ ਤੁਹਾਡੇ ਹੱਥ ਵਿੱਚ ਆ। ਮੇਰੇ ਹੱਥ ਵਿੱਚ ਕੀ ਆ ਪਾਸਟਰ ਜੀ? ਬਾਈਬਲ 'ਚ ਲਿਖਿਆ ਹੈ। ਬਾਈਬਲ 'ਚ ਕੀ ਲਿਖਿਆ ਹੈ? ਜੋ ਮੇਲ ਕਰਵਾਉਂਦੇ ਆ ਉਹ ਕੌਣ ਆ? ਕੌਣ ਆ? ਧੰਨ ਹੈ। ਉਹ ਪਰਮੇਸ਼ਵਰ ਦੇ ਪੁੱਤਰ ਆ, ਪਰਮੇਸ਼ਵਰ ਦੇ ਬੱਚੇ ਆ। ਮੇਲ ਨੂੰ ਹਾਸਲ ਕਰਨਾ ਜਾਂ ਮੇਲ ਕਰਵਾਉਣਾ ਅਤੇ ਜਾਂ ਫਿਰ ਮੇਲ ਮਿਲਾਪ ਨੂੰ ਦਿਖਾਉਣਾ, ਇਹ ਸਿਰਫ ਪਰਮੇਸ਼ਵਰ ਦੇ ਬੱਚੇ ਹੀ ਕਰ ਸਕਦੇ ਆ। ਮੇਲ ਮਿਲਾਪ ਨੂੰ ਚਾਹੇ ਬਿਨਾਂ ਝਗੜੇ ਕਰਨਾ, ਸ਼ਾਂਤੀ ਨੂੰ ਚਾਹੇ ਬਿਨਾਂ ਅਲੱਗ ਰਹਿਣ ਦੀ ਕੋਸ਼ਿਸ਼ ਕਰਨਾ, ਮੇਲ ਨੂੰ ਚਾਹੇ ਬਿਨਾਂ ਮਨ ਮਰਜ਼ੀ ਨਾਲ ਜੀਣਾ ਅਤੇ ਚਾਹੁਣਾ, ਇਹ ਆਮ ਤੌਰ ਤੇ ਸ਼ੈਤਾਨ ਦੇ ਅਧੀਨ ਰਹਿਣ ਵਾਲੇ ਲੋਕਾਂ ਦੇ ਵਿੱਚ ਵਿਖਣ ਵਾਲਾ ਸੁਭਾਅ ਹੈ। ਅਬਰਾਹਮ ਦੇ ਚਰਵਾਹੇ ਅਤੇ ਲੂਤ ਦੇ ਚਰਵਾਹਿਆਂ ਦੇ ਵਿਚਕਾਰ ਝਗੜੇ ਹੋ ਰਹੇ ਸੀ। ਪਿਆਰਿਓ, ਉਸ ਸਮੇਂ ਅਬਰਾਹਮ ਅਤੇ ਲੂਤ ਸ਼ਾਂਤੀ ਅਤੇ ਮੇਲ ਦੇ ਨਾਲ ਜੀ ਰਹੇ ਸੀ ਅਤੇ ਐਸੇ ਸਮੇਂ ਦੇ ਦੌਰਾਨ ਜਾਇਦਾਦ ਦੇ ਕਾਰਨ ਉਹਨਾਂ ਦੇ ਵਿਚਕਾਰ ਝਗੜੇ ਹੋਣ ਲੱਗੇ, ਸੰਪਤੀ ਦੇ ਕਾਰਨ ਝਗੜੇ। ਪਿਆਰਿਓ, ਅਸੀਂ ਵੇਖਦੇ ਹਾਂ ਵਿਆਹ ਹੋਣ ਤੱਕ, ਛੋਟੇ ਭਰਾ ਜਾਂ ਵੱਡੀ ਭੈਣ ਦਾ ਵਿਆਹ ਹੋਣ ਤੱਕ ਇਹ ਸਾਰੇ ਭੈਣ ਭਰਾ ਇੱਕ ਹੀ ਛੱਤ ਥੱਲੇ, ਇੱਕ ਹੀ ਘਰ ਦੇ ਅੰਦਰ ਜਦੋਂ ਤੱਕ ਰਹਿੰਦੇ ਆ, ਬਹੁਤ ਐਡਜਸਟ ਕਰਦੇ ਆ। ਇੱਕ ਹੀ ਥਾਲੀ 'ਚ ਖਾਂਦੇ ਵੀ ਆ। ਵੱਡੀ ਭੈਣ ਦੇ ਕੱਪੜੇ ਛੋਟੀ ਭੈਣ ਪਾਉਂਦੀ ਆ, ਛੋਟੀ ਭੈਣ ਦੇ ਕੱਪੜੇ ਵੱਡੀ ਭੈਣ ਪਾਉਂਦੀ ਆ। ਇੱਕ ਦੂਜੇ ਦੀ ਚੱਪਲ ਵੀ ਪਾਉਂਦੇ ਆ ਅਤੇ ਭਰਾ ਵੀ ਆਪਸ ਦੇ ਵਿੱਚ ਇੱਕ ਦੂਜੇ ਦੇ ਹੀ ਕੱਪੜੇ ਪਾਉਂਦੇ ਆ। ਵੱਡੇ ਭਰਾ ਦੇ ਬੂਟ ਛੋਟਾ ਭਰਾ ਪਾਉਂਦਾ, ਛੋਟੇ ਭਰਾ ਦੇ ਬੂਟ ਵੱਡਾ ਭਰਾ ਪਾਉਂਦਾ ਹੈ। ਵਿਆਹ ਤੋਂ ਪਹਿਲਾਂ ਸਾਰੇ ਮਿਲ ਜੁਲ ਕੇ ਰਹਿੰਦੇ ਆ। ਵਿਆਹ ਹੋ ਗਿਆ, ਵੱਡੇ ਭਰਾ ਛੋਟੇ ਭਰਾ, ਵੱਡੀ ਭੈਣ ਛੋਟੀ ਭੈਣ ਦਾ ਵਿਆਹ ਹੋ ਗਿਆ।
ਲੈਣ ਦੇਣ ਦੇ ਵਿਸ਼ੇ 'ਚ ਥੋੜ੍ਹਾ ਜਿਹਾ ਫਰਕ ਆ ਗਿਆ। ਪਿਤਾ ਜੀ ਨੇ ਜੋ ਬਟਵਾਰਾ ਕੀਤਾ, ਉਹਦੇ 'ਚ ਥੋੜ੍ਹਾ ਫਰਕ ਪੈ ਗਿਆ। ਦੋ ਮਕਾਨ ਸੀ, ਇੱਕ ਤਿੰਨ ਕਮਰਿਆਂ ਵਾਲਾ ਸੀ ਅਤੇ ਇੱਕ ਦੋ ਕਮਰਿਆਂ ਵਾਲਾ ਸੀ। ਪਿਤਾ ਨੇ ਸੋਚਿਆ, ਭੈਣ ਭਰਾ ਆਪਸ 'ਚ ਮਿਲ ਕੇ ਰਹਿ ਰਹੇ ਆ, ਪੱਚੀ ਸਾਲਾਂ ਤੋਂ ਤਾਂ ਇਹ ਇਕੱਠੇ ਹੀ ਰਹਿ ਰਹੇ ਆ। ਇਹ ਸੋਚ ਕੇ ਛੋਟੀ ਭੈਣ ਥੋੜ੍ਹੀ ਘੱਟ ਪੜ੍ਹੀ ਲਿਖੀ ਆ, ਆਉਣ ਵਾਲੇ ਸਮੇਂ 'ਚ ਕਮਾ ਲਏਗੀ। ਵੱਡੀ ਭੈਣ ਥੋੜ੍ਹੀ ਘੱਟ ਪੜ੍ਹੀ ਲਿਖੀ ਆ। ਇਹ ਸੋਚ ਕੇ ਤਿੰਨ ਕਮਰਿਆਂ ਵਾਲਾ ਮਕਾਨ ਉਸ ਨੂੰ ਦੇ ਦਿੱਤਾ। ਉਸ ਨੇ ਪਿਤਾ ਨਾਲ ਗੱਲ ਕਰਨੀ ਛੱਡ ਦਿੱਤੀ। ਪਿਤਾ ਨਾਲ ਗੱਲ ਕਰਕੇ ਤਿੰਨ ਕਮਰਿਆਂ ਵਾਲਾ ਮਕਾਨ ਆਪਣੇ ਨਾਮ ਕਰਵਾ ਕੇ ਭੈਣ ਨਾਲ ਗੱਲ ਕਰਨੀ ਬੰਦ ਕਰ ਦਿੱਤੀ। ਐਸਾ ਕੋਈ ਹੈ ਇਸ ਜਗ੍ਹਾ ਤੇ? ਸੰਪਤੀ ਦਾ ਝਗੜਾ, ਭਰਾ ਨਾਲ ਗੱਲ ਕਰਨੀ ਬੰਦ ਕਰ ਦਿੱਤੀ, ਵੱਡੀ ਭੈਣ ਨਾਲ ਗੱਲ ਕਰਨੀ ਬੰਦ ਕਰ ਦਿੱਤੀ। ਥੋੜ੍ਹਾ ਸੋਨਾ ਘੱਟ ਮਿਲਿਆ ਹੈ ਇਸ ਲਈ, ਜ਼ਮੀਨ ਥੋੜ੍ਹੀ ਘੱਟ ਮਿਲੀ ਆ ਇਸ ਲਈ ਥੋੜ੍ਹੇ ਜਿਹੇ ਝਗੜੇ। ਜਿਹਨੇ ਗੱਲ ਕਰਨੀ ਬੰਦ ਕਰ ਦਿੱਤੀ, ਐਸਾ ਕੋਈ ਹੈ? ਜੇ ਤੁਸੀਂ ਕਲੇਸ਼ ਦੇ ਵਿੱਚ ਜੀ ਰਹੇ ਹੋ ਜਾਂ ਕਰ ਰਹੇ ਹੋ, ਤੁਸੀਂ ਆਤਮਿਕ ਵਿਅਕਤੀ ਨਹੀਂ ਹੋ। ਆਤਮਿਕਤਾ ਤੁਹਾਡੇ ਅੰਦਰ ਨਹੀਂ ਆ। ਯਾਦ ਰੱਖੋ, ਜਦ ਤੱਕ ਸੰਪਤੀ ਵਧੀ ਨਹੀਂ ਅਤੇ ਕੋਈ ਝਗੜਾ ਵੀ ਨਹੀਂ ਸੀ। ਸੰਪਤੀ ਦੇ ਕਾਰਨ ਪਰਿਵਾਰ ਦਾ ਮੇਲ ਮਿਲਾਪ ਖਤਮ ਹੋ ਗਿਆ। ਅੱਜ ਸਾਡੇ ਵਿੱਚੋਂ ਕਈ ਲੋਕ ਸੰਪਤੀ ਨੂੰ ਚਾਹ ਰਹੇ ਆ, ਜਾਇਦਾਦ ਨੂੰ ਚਾਹ ਰਹੇ ਆ। ਕਿਰਪਾ ਕਰਕੇ ਗੌਰ ਕਰਿਓ, ਬਾਈਬਲ ਦੱਸਦੀ ਆ, ਪੈਸੇ ਦਾ ਲੋਭ ਸਾਰੀ ਬੁਰਾਈਆਂ ਦੀ ਜੜ ਹੈ। ਯਾਦ ਰੱਖੋ, ਹੋਰ ਪੈਸਾ ਕਮਾਉਣਾ ਹੈ, ਹੋਰ ਥੋੜ੍ਹੀ ਜਾਇਦਾਦ ਬਣਾਉਣੀ ਆ। ਇਹ ਸੋਚ ਕੇ ਜੇ ਧਨ ਕਮਾਉਣ ਦੇ ਲਈ ਮਿਹਨਤ ਕਰੋਗੇ ਤਾਂ ਉਹਦੇ ਵਿੱਚ ਕੁਝ ਨਾ ਕੁਝ, ਜਾਂ ਵੇਖਿਆ ਜਾਵੇ ਤਾਂ ਇਹਦੇ 'ਚ ਕੋਈ ਨਾ ਕੋਈ ਪਾਪ ਹੋਏਗਾ। ਯਾਦ ਰੱਖੋ। ਹਾਂ, ਇਸ ਲਈ ਪ੍ਰਭੂ ਦੇ ਦਾਸ ਨੇ ਕਿਹਾ, ਮੈਨੂੰ ਜ਼ਿਆਦਾ ਧਨੀ ਨਾ ਬਣਾਈਂ, ਕਿਤੇ ਮੇਰਾ ਪੇਟ ਨਾ ਭਰ ਜਾਏ ਤੇ ਮੈਂ ਕਹਾਂ ਪ੍ਰਭੂ ਕੌਣ ਆ, ਅਤੇ ਮੈਨੂੰ ਭੁੱਖਾ ਵੀ ਨਾ ਰੱਖੀਂ, ਕਿਤੇ ਮੈਂ ਚੋਰੀ ਨਾ ਕਰਨ ਲੱਗ ਜਾਂ। ਇਸ ਲਈ ਜੋ ਮੈਨੂੰ ਚਾਹੀਦਾ ਉਹੀ ਮੈਨੂੰ ਦੇ, ਜਿੰਨੀ ਮੇਰੀ ਜ਼ਰੂਰਤ ਆ ਓਨਾ ਹੀ ਮੈਨੂੰ ਦੇ। ਇਹਨਾਂ ਵਚਨਾਂ ਨੂੰ ਸੁਣਨ ਵਾਲੇ ਭੈਣੋ ਤੇ ਭਰਾਵੋ, ਤੁਸੀਂ ਕੀ ਚਾਹ ਰਹੇ ਹੋ? ਕੀ ਤੁਸੀਂ ਪੈਸਾ ਚਾਹ ਰਹੇ ਹੋ? ਤਾਂ ਫਿਰ ਯਾਦ ਰੱਖੋ, ਪਰਮੇਸ਼ਵਰ ਨੂੰ ਭੁੱਲਣ ਦੀ ਨੌਬਤ ਆ ਜਾਏਗੀ। ਪੈਸੇ ਦੇ ਕਾਰਨ ਵਿਗੜੇ ਹੋਏ ਕਈ ਲੋਕ ਆ, ਗਰੀਬੀ ਦੇ ਕਾਰਨ ਸੁਧਰੇ ਹੋਏ ਕਈ ਲੋਕ ਆ, ਜ਼ਿਆਦਾ ਦੌਲਤ ਹੋਣ ਤੇ ਪਾਪ ਦੇ ਵਿੱਚ ਪੈ ਕੇ ਵਿਗੜਨ ਵਾਲੇ ਕਈ ਲੋਕ ਆ। ਜੋ ਗਰੀਬੀ ਕਾਰਨ ਸੁਧਰੇ ਆ, ਐਸੇ ਬਹੁਤ ਜ਼ਿਆਦਾ ਹੈ। ਉੱਪਰੋਂ ਡਿੱਗਣਾ ਆਸਾਨ ਹੈ ਅਤੇ ਜੋ ਥੱਲੇ ਆ, ਕੀ ਉਹ ਡਿੱਗ ਸਕਦਾ ਹੈ? ਉਹ ਕਿੱਥੋਂ ਡਿੱਗੇਗਾ? ਭੈਣੋ ਅਤੇ ਭਰਾਵੋ, ਉਹਨਾਂ ਦੀ ਧਨ ਦੌਲਤ ਵੱਧ ਗਈ ਅਤੇ ਉਹਨਾਂ ਦੇ ਵਿਚਕਾਰ ਝਗੜੇ ਹੋਣ ਲੱਗ ਪਏ। ਉਹਨਾਂ ਦੇ ਚਰਵਾਹਿਆਂ ਦੇ ਵਿਚਕਾਰ ਝਗੜੇ ਹੋਣ ਲੱਗ ਪਏ। ਅਬਰਾਹਮ ਵੱਡਾ ਸੀ ਇਸ ਲਈ, ਉਹਦਾ ਮਨ ਵੱਡਾ ਸੀ ਇਸ ਲਈ ਲੂਤ ਨੂੰ ਆਪਣੇ ਕੋਲ ਬੁਲਾਇਆ, ਬੇਟੇ ਤੂੰ ਮੇਰੇ ਕੋਲ ਆ, ਤੇਰੇ ਨਾਲ ਗੱਲ ਕਰਨੀ ਆ। ਹਾਂ ਪਿਤਾ ਜੀ। ਸੁਣੋ ਬੇਟਾ, ਤੇਰੇ ਚਰਵਾਹੇ ਅਤੇ ਮੇਰੇ ਚਰਵਾਹਿਆਂ ਵਿੱਚ ਝਗੜੇ ਹੋ ਰਹੇ ਆ, ਇਹ ਸਾਡੇ ਲਈ ਠੀਕ ਗੱਲ ਨਹੀਂ ਆ।
ਅਤੇ ਉੱਪਰੋਂ ਅਸੀਂ ਲੋਕ ਆਤਮਿਕ ਹਾਂ ਅਤੇ ਅਨਿਆਂ ਜਾਤੀਆਂ ਵਿਚਕਾਰ ਅਸੀਂ ਰਹਿ ਰਹੇ ਹਾਂ। ਅਸੀਂ ਆਤਮਿਕ ਹਾਂ। ਆਓ ਪੜ੍ਹੀਏ ਸੱਤਵਾਂ ਵਚਨ। ਅਬਰਾਹਮ ਤੇ ਲੂਤ ਦੀਆਂ ਭੇਡਾਂ ਬੱਕਰੀਆਂ, ਗਾਵਾਂ ਬਲਦਾਂ ਦੇ ਚਾਰਨ ਵਾਲਿਆਂ ਵਿਚਕਾਰ ਝਗੜਾ ਹੋਇਆ। ਉਸ ਸਮੇਂ ਕਨਾਨੀ ਅਤੇ ਪਰੀਜੀ ਲੋਕ ਉਸ ਦੇਸ਼ ਦੇ ਵਿੱਚ ਰਹਿੰਦੇ ਸਨ। ਇਸ ਲਈ ਇਸ ਗੱਲ ਨੂੰ ਵੇਖ ਰਿਹਾ ਕਿੰਨਾ ਅਦਭੁਤ ਹੈ। ਚਰਵਾਹੇ ਤੇ ਚਰਵਾਹਿਆਂ ਵਿਚਕਾਰ ਝਗੜੇ ਹੋ ਰਹੇ ਸੀ। ਅਬਰਾਹਮ ਤੇ ਲੂਤ ਦੇ ਚਰਵਾਹਿਆਂ ਦੇ ਵਿਚਕਾਰ ਝਗੜੇ ਹੋ ਰਹੇ ਸੀ। ਪਿਆਰਿਓ, ਕਨਾਨੀ ਅਤੇ ਪਰੀਜੀ ਲੋਕ ਅਨਿਆ ਜਾਤੀ ਸੀ, ਉਹਨਾਂ ਵਿਚਕਾਰ ਰਹਿ ਰਹੇ ਸੀ। ਇਸੇ ਲਈ ਅਨਿਆ ਜਾਤੀਆਂ ਵਿਚਕਾਰ ਅਸੀਂ ਜੋ ਭਾਈ ਬੰਧੂ ਆ, ਸਾਡਾ ਲੜਨਾ ਪਰਮੇਸ਼ਵਰ ਦੀ ਬੇਇੱਜ਼ਤੀ ਆ। ਇਸੇ ਲਈ ਅਸੀਂ ਜੋ ਆਪਣੇ ਆਪ ਨੂੰ ਆਤਮਿਕ ਕਹਿੰਦੇ ਆ, ਅਸੀਂ ਲੜਾਈ ਝਗੜਾ ਨਹੀਂ ਕਰਨਾ ਹੈ, ਕਿਉਂਕਿ ਅਨਿਆ ਜਾਤੀ ਵੇਖ ਰਹੇ ਆ। ਇਸੇ ਲਈ ਸਾਡੇ ਵਿੱਚੋਂ ਕਿੰਨਿਆਂ ਨੂੰ ਇਹ ਅਕਲ ਆ? ਮੈਂ ਪੁੱਛਦਾ ਹਾਂ ਭੈਣੋ ਅਤੇ ਭਰਾਵੋ, ਸਾਡੇ ਵਿੱਚੋਂ ਇਹ ਕਿੰਨਿਆਂ ਨੂੰ ਅਕਲ ਹੈ? ਸਾਡੇ ਆਲੇ ਦੁਆਲੇ ਅਨਿਆ ਜਾਤੀ ਲੋਕ ਰਹਿੰਦੇ ਆ। ਸਾਡੇ ਘਰਾਂ ਤੋਂ ਆਤਮਿਕ ਗੀਤ ਸੁਣਾਈ ਦਿੰਦੇ ਆ। ਕ੍ਰਿਸਮਸ ਦੇ ਦਿਨਾਂ 'ਚ ਘਰ ਦੇ ਉੱਪਰ ਸਟਾਰ ਦਿਖਾਈ ਦਿੰਦਾ ਹੈ। ਤੁਸੀਂ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਕੇਕ ਵੀ ਵੰਡਦੇ ਹੋ। ਐਤਵਾਰ ਆਉਂਦੇ ਹੀ ਆਪਣੇ ਹੱਥ ਦੇ ਵਿੱਚ ਬਾਈਬਲ ਲੈ ਕੇ ਚਰਚ ਜਾਂਦੇ ਹੋ। ਸਾਰੀ ਦੁਨੀਆ ਵੇਖਦੀ ਆ। ਆਲੇ ਦੁਆਲੇ ਦੇ ਲੋਕ ਜਾਣਦੇ ਆ ਕਿ ਤੁਸੀਂ ਕ੍ਰਿਸਚੀਅਨ ਹੋ, ਆਤਮਿਕ ਹੋ। ਜਦ ਸਾਰੇ ਲੋਕ ਜਾਣਦੇ ਆ ਕਿ ਤੁਸੀਂ ਮਸੀਹ ਲੋਕ ਹੋ, ਜੇ ਤੁਹਾਡੇ ਘਰੋਂ ਚੀਕਣ ਚਿੱਲਾਉਣ ਦੀ ਆਵਾਜ਼ ਆਵੇ ਤਾਂ ਪਤੀ ਪਤਨੀ ਹੋ ਕੇ ਜੇ ਤੁਸੀਂ ਆਪਣੇ ਘਰ ਦੇ ਵਿੱਚ ਝਗੜੋਗੇ ਤਾਂ ਕਿਹਦੀ ਬੇਇੱਜ਼ਤੀ ਆ? ਵੱਡਾ ਭਰਾ ਤੇ ਛੋਟਾ ਭਰਾ ਇੱਕ ਦੂਜੇ ਦੇ ਵਾਲ ਫੜ ਕੇ, ਇੱਕ ਦੂਜੇ ਦਾ ਕਾਲਰ ਫੜ ਕੇ ਘਰ ਤੋਂ ਬਾਹਰ ਆ ਕੇ ਜੇ ਇੱਕ ਦੂਜੇ ਨਾਲ ਲੜ ਰਹੇ ਆ, ਮੈਂ ਪੁੱਛ ਰਿਹਾ ਇਹਦੇ 'ਚ ਕਿਹਦੀ ਬੇਇੱਜ਼ਤੀ ਆ? ਦੱਸੋ, ਬੋਲੋ। ਪਿਤਾ ਦੀ ਬੇਇੱਜ਼ਤੀ ਹੋਵੇਗੀ। ਕਿੰਨੇ ਲੋਕ ਕਹਿੰਦੇ ਆ, ਦੋ ਲੋਕ ਲੜਦੇ ਹੋਏ ਮੰਨ ਲਓ ਘਰ ਤੋਂ ਬਾਹਰ ਲੜਦੇ ਹੀ ਆ ਗਏ ਆ। ਇਸ ਨੂੰ ਵੇਖ ਕੇ ਪਿਤਾ ਕਿੰਨਾ ਦੁਖੀ ਹੋਏਗਾ। ਉਹ ਜ਼ਰੂਰ ਕਹੇਗਾ, ਭਾਈ ਮੈਂ ਹਜੇ ਤੱਕ ਜ਼ਿੰਦਾ ਹਾਂ, ਮੈਂ ਮਰ ਗਿਆ ਹਾਂ ਸੋਚ ਕੇ ਤੁਸੀਂ ਘਰ ਦੇ ਵਿੱਚ ਇੱਕ ਦੂਜੇ ਨਾਲ ਲੜ ਰਹੇ ਹੋ। ਇੱਕ ਦੂਜੇ ਨਾਲ ਜੇ ਲੜੋਗੇ ਤਾਂ ਮੈਂ ਸਮਾਜ ਨੂੰ ਕੀ ਮੂੰਹ ਵਿਖਾਵਾਂਗਾ? ਕਹੇਗਾ ਕਿ ਨਹੀਂ? ਜ਼ਰੂਰ ਕਹੇਗਾ। ਇੱਕ ਇੱਜ਼ਤਦਾਰ ਪਿਤਾ, ਇੱਕ ਆਦਰ ਪਾਏ ਹੋਏ ਪਿਤਾ, ਜੇ ਜ਼ਰੂਰ ਦੋਨੇ ਪੁੱਤਰ ਆਪਸ 'ਚ ਉਹਨਾਂ ਦੇ ਲੜ ਰਹੇ ਹੈ ਤਾਂ ਕਹੇਗਾ, ਮੈਂ ਹਜੇ ਤੱਕ ਜ਼ਿੰਦਾ ਹਾਂ, ਮੇਰੀ ਬੇਇੱਜ਼ਤੀ ਨਾ ਕਰਵਾਓ। ਮੇਰੇ ਭੈਣੋ ਅਤੇ ਭਰਾਵੋ, ਸਰੀਰਕ ਪਿਤਾ ਤੋਂ ਆਤਮਿਕ ਪਿਤਾ ਜੋ ਸਵਰਗ ਦੇ ਵਿੱਚ ਹੈ ਬਹੁਤ ਮਹਾਨ ਹੈ। ਸਾਡਾ ਪਿਤਾ ਜਿਹੜਾ ਸਵਰਗ ਦੇ ਵਿੱਚ ਹੈ ਅਗਰ ਮਹਾਨ ਹੈ ਤਾਂ ਜੇ ਇਹਦੇ ਤੇ ਤੁਸੀਂ ਵਿਸ਼ਵਾਸ ਕਰਦੇ ਹੋ, ਪਤੀ ਪਤਨੀ ਦੇ ਰੂਪ 'ਚ ਤੁਸੀਂ ਆਪਣੇ ਘਰ 'ਚ ਜੇ ਲੜ ਰਹੇ ਹੋ, ਝਗੜ ਰਹੇ ਹੋ, ਮਰ ਰਹੇ ਹੋ ਤਾਂ ਅਤੇ ਆਲੇ ਦੁਆਲੇ ਦੇ ਲੋਕ ਜੇ ਵੇਖ ਰਹੇ ਆ ਤਾਂ ਪਿਤਾ ਦੀ ਕਿੰਨੀ ਬੇਇੱਜ਼ਤੀ ਆ। ਪਿਆਰਿਓ, ਅਬਰਾਹਮ ਆਤਮਿਕ ਸੀ। ਕੀ ਕਹਿ ਰਿਹਾ? ਆਪਾਂ ਰਿਸ਼ਤੇਦਾਰ ਹਾਂ, ਸਾਡੇ ਆਲੇ ਦੁਆਲੇ ਅਨਿਆ ਜਾਤੀ ਰਹਿ ਰਹੇ ਆ, ਇਸੇ ਲਈ ਸਾਨੂੰ ਆਪਸ ਦੇ ਵਿੱਚ ਝਗੜਨ ਦੀ ਲੋੜ ਨਹੀਂ ਆ। ਜੋ ਮੇਲ ਕਰਵਾਉਂਦੇ ਆ ਉਹ ਪਰਮੇਸ਼ਵਰ ਦੇ ਪੁੱਤਰ ਹੈ। ਯਾਦ ਰੱਖੋ ਮੇਰੇ ਭਰਾਵੋ, ਕੀ ਤੁਸੀਂ ਕਦੇ ਆਪਣੀ ਪਤਨੀ ਨੂੰ ਇਹ ਗੱਲ ਕਹੀ ਆ? ਆਪਾਂ ਅਨਿਆ ਜਾਤੀਆਂ ਵਿਚਕਾਰ ਰਹਿੰਦੇ ਆ, ਆਪਾਂ ਆਤਮਿਕ ਆ, ਇਸ ਲਈ ਅਸੀਂ ਘਰ 'ਚ ਨਾ ਲੜੀਏ। ਜੇ ਮੇਰੀ ਗਲਤੀ ਆ ਤਾਂ ਮੈਨੂੰ ਤੂੰ ਮਾਫ ਕਰ ਦੇ। ਸ਼ਾਂਤੀ ਨਾਲ ਰਵਾਂਗੇ, ਮੇਲ ਮਿਲਾਪ ਨਾਲ ਰਵਾਂਗੇ। ਮੇਲ ਕਰਵਾਉਣ ਵਾਲੇ ਪਰਮੇਸ਼ਵਰ ਦੀ ਸੰਤਾਨ ਆ, ਅਸੀਂ ਆਪਣੇ ਘਰ ਦੇ ਵਿੱਚ ਕਿਉਂ ਲੜਾਈ ਝਗੜਾ ਕਰਨਾ ਹੈ? ਇਸ ਤਰ੍ਹਾਂ ਕਦੇ ਆਪਣੀ ਪਤਨੀ ਨਾਲ ਮੇਲ ਕਰਕੇ ਅੱਜ ਤੋਂ ਸਾਨੂੰ ਕਦੇ ਵੀ ਲੜਨ ਦੀ ਲੋੜ ਨਹੀਂ ਆ। ਕੀ ਇਸ ਤਰ੍ਹਾਂ ਤੁਸੀਂ ਆਪਣੇ ਪਰਿਵਾਰ 'ਚ ਕਦੇ ਕਿਹਾ ਹੈ? ਭੈਣ, ਮੈਂ ਪੁੱਛਦਾ ਹਾਂ, ਆਪਾਂ ਆਤਮਿਕ ਹਾਂ, ਜਿਉਂਦੇ ਪਰਮੇਸ਼ਵਰ ਤੇ ਵਿਸ਼ਵਾਸ ਕਰਨ ਵਾਲੇ ਹਾਂ। ਇਸ ਤਰ੍ਹਾਂ ਲੜਨ ਝਗੜਨ ਤੇ ਪਰਮੇਸ਼ਵਰ ਦੀ ਬੇਇੱਜ਼ਤੀ ਆ। ਅਸੀਂ ਅਨਿਆ ਜਾਤੀ ਵਿਚਕਾਰ ਰਹਿ ਰਹੇ ਹਾਂ, ਇਹਦੇ ਨਾਲ ਬਿਲਕੁਲ ਵੀ ਪਰਮੇਸ਼ਵਰ ਦੀ ਮਹਿਮਾ ਨਹੀਂ ਹੁੰਦੀ। ਅੱਜ ਤੋਂ ਮੈਂ ਮੂੰਹ ਨਹੀਂ ਖੋਲਾਂਗੀ, ਜਾਂ ਮੈਂ ਵੀ ਅਤੇ ਤੂੰ ਵੀ। ਅਸੀਂ ਉੱਚੀ ਨਹੀਂ ਬੋਲਾਂਗੇ, ਮੇਲ ਮਿਲਾਪ ਦੇ ਨਾਲ ਰਵਾਂਗੇ। ਜਦ ਤੱਕ ਜੀ ਰਹੇ ਹਾਂ ਸ਼ਾਂਤੀ ਨਾਲ ਜੀਵਾਂਗੇ। ਆਪਾਂ ਆਤਮਿਕ ਹਾਂ। ਚੀਖਣਾ, ਚਿੱਲਾਉਣਾ, ਲੜਾਈ ਝਗੜੇ ਕਰਨਾ ਠੀਕ ਨਹੀਂ ਆ। ਇਸ ਤਰ੍ਹਾਂ ਕਦੇ ਵੀ ਤੁਸੀਂ ਆਪਣੇ ਪਤੀ ਨੂੰ ਕਦੇ ਕਿਹਾ ਹੈ? ਉਸ ਦਿਨ ਅਬਰਾਹਮ ਕਹਿ ਰਿਹਾ ਹੈ, ਬੇਟੇ ਆਪਾਂ ਆਤਮਿਕ ਹਾਂ, ਆਪਣੇ ਆਲੇ ਦੁਆਲੇ ਜੋ ਰਹਿ ਰਹੇ ਆ ਇਹ ਅਨਿਆ ਜਾਤੀ ਆ, ਇਹਨਾਂ ਵਿਚਕਾਰ ਅਸੀਂ ਕਿਉਂ ਝਗੜਨਾ? ਆਪਾਂ ਲੜਨਾ ਨਹੀਂ ਆ। ਇਹ ਕਿਵੇਂ ਦਾ ਸੁਭਾਅ ਹੈ? ਇਹ ਆਤਮਿਕ ਸੁਭਾਅ ਹੈ। ਇਹ ਆਤਮਿਕ ਵਿਅਕਤੀ ਦਾ ਸੁਭਾਅ ਹੈ, ਪਰਮੇਸ਼ਵਰ ਦੀਆਂ ਸੰਤਾਨਾਂ ਦਾ ਸੁਭਾਅ ਹੈ। ਜੋ ਮੇਲ ਮਿਲਾਪ ਨੂੰ ਚਾਹੁੰਦੇ ਆ ਉਹ ਪਰਮੇਸ਼ਵਰ ਦੇ ਧੀਆਂ ਪੁੱਤਰ ਹੈ। ਅੱਜ ਤੋਂ ਮੈਂ ਕਦੇ ਵੀ ਆਪਣੇ ਛੋਟੇ ਭਰਾ ਜਾਂ ਵੱਡੇ ਭਰਾ ਦੇ ਨਾਲ ਜਾਂ ਛੋਟੀ ਭੈਣ ਦੇ ਨਾਲ ਲੜਾਂਗਾ ਨਹੀਂ। ਧਨ ਸੰਪਤੀ ਲਈ ਕਦੇ ਵੀ ਨਹੀਂ ਲੜਾਂਗਾ। ਫੈਸਲਾ ਕਰੋ, ਇਹਦੇ ਨਾਲ ਭਲਾ ਹੈ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਬਹੁਤ ਸਾਰੇ ਵਿਸ਼ੇ ਤੁਸੀਂ ਸਾਨੂੰ ਸਿਖਾਏ। ਘਰ ਦੇ ਵਿੱਚ ਜੋ ਆਤਮਿਕ ਹੁੰਦੇ ਆ ਉਹੀ ਮੇਲ ਕਰਵਾਉਣ ਵਾਲੇ ਲੋਕ ਆ, ਉਹੀ ਸ਼ਾਂਤੀ ਅਤੇ ਮੇਲ ਮਿਲਾਪ ਨੂੰ ਵਧਾਉਂਦੇ ਆ। ਪਤੀ ਪਤਨੀ ਵਿਚਕਾਰ ਮੇਲ ਮਿਲਾਪ ਹੋਣਾ ਚਾਹੀਦਾ, ਭੈਣ ਭਰਾਵਾਂ ਦੇ ਵਿਚਕਾਰ ਮੇਲ ਮਿਲਾਪ ਹੋਣਾ ਚਾਹੀਦਾ। ਪਿਤਾ, ਅੱਜ ਅਸੀਂ ਇੱਕ ਫੈਸਲਾ ਕਰਨਾ ਹੈ, ਇਹ ਮੇਲ ਮਿਲਾਪ ਕਦੇ ਵੀ ਸਾਡੇ ਚੋਂ ਦੂਰ ਨਾ ਹੋਵੇ। ਕਦੇ ਵੀ ਇਸ ਤਰ੍ਹਾਂ ਦਾ ਪਿਆਰ, ਮੁਹੱਬਤ ਅਤੇ ਏਕਤਾ ਸਾਡੇ ਜੀਵਨ ਦੇ ਵਿੱਚੋਂ ਦੂਰ ਨਾ ਹੋਵੇ।
ਧਨ ਸੰਪਤੀ ਦੇ ਲਈ ਰਿਸ਼ਤਿਆਂ ਨੂੰ ਤੋੜਨ ਵਾਲੇ ਤੁੱਛ ਅਤੇ ਨੀਚ ਕੰਮਾਂ ਦੇ ਲਈ ਸਾਨੂੰ ਆਪਣੇ ਆਪ ਨੂੰ ਸਮਰਪਣ ਕਰਨ ਦੀ ਲੋੜ ਨਹੀਂ ਆ। ਅਸੀਂ ਕੀਮਤੀ ਹੋ ਕੇ ਇਸ ਦੁਨੀਆ 'ਚ ਰਹਿਣਾ ਹੈ। ਤੁਹਾਨੂੰ ਮਹਿਮਾ ਦੇਣ ਵਾਲਾ ਜੀਵਨ ਅਸੀਂ ਜੀਣਾ ਹੈ ਪਿਤਾ। ਘਰ ਵਿੱਚ ਪਿਤਾ ਅਤੇ ਪਤੀ ਅਤੇ ਪਤਨੀ ਇੱਕ ਪਾਸੇ ਆਤਮਿਕ ਹੈ, ਜੇ ਦੂਜੇ ਪਾਸੇ ਲੜਨਗੇ ਤਾਂ ਇਹ ਤੁਹਾਡੀ ਬੇਇੱਜ਼ਤੀ ਆ, ਤੁਹਾਡੇ ਨਾਮ ਦੀ ਬੇਇੱਜ਼ਤੀ ਆ। ਇਸ ਲਈ ਅੱਜ ਤੋਂ ਚੀਕਣ ਦਾ ਅਤੇ ਚਿੱਲਾਉਣ ਦਾ ਅਤੇ ਮਨਮਰਜ਼ੀ ਨਾਲ ਬੋਲਣ ਦਾ ਸੁਭਾਅ ਜਿਸ ਪਤੀ ਪਤਨੀ ਵਿੱਚ ਆ, ਉਹਨਾਂ ਨੂੰ ਸੁਧਾਰ ਦਿਓ। ਅੱਜ ਤੋਂ ਲੈ ਕੇ ਪਿਤਾ, ਤੁਹਾਡੇ ਸੱਚੇ ਧੀਆਂ ਪੁੱਤਰ ਦੇ ਰੂਪ ਦੇ ਵਿੱਚ ਸਾਨੂੰ ਮੇਲ ਮਿਲਾਪ ਕਰਨ ਵਾਲੇ ਬਣਾ ਦਿਓ। ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣ ਲਵੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
आप सबको शलोम। मेरा नाम भवानी है, मेरे पति का नाम रमना है। हम एक गरीब परिवार से है। एक दिन अचानक।
ਪ੍ਰਭੂ, ਬਹੁਤ ਹੀ ਥੋੜੀ ਤਨਖਾਹ ਹੈ ਮੇਰੀ, ਬਹੁਤ ਹੀ ਥੋੜੇ ਸਮੇਂ ਦਾ ਜੀਵਨ ਹੈ ਮੇਰਾ, ਮੇਰੀ ਜ਼ਿੰਦਗੀ ਬਹੁਤ ਹੀ ਛੋਟੀ ਹੈ ਪ੍ਰਭੂ, ਪਰ ਜੇ ਤੁਸੀਂ ਆਸ਼ੀਸ਼ ਦਓਗੇ, ਮੈਂ ਆਪਣੇ ਚਾਰੇ ਪਾਸੇ ਦੇ ਲੋਕਾਂ ਦੇ ਲਈ ਆਸ਼ੀਸ਼ ਦਾ ਕਾਰਨ ਹੋ ਕੇ ਬਣ ਜਾਵਾਂਗਾ। ਪ੍ਰਭੂ, ਜੇ ਤੁਸੀਂ ਮੈਨੂੰ ਆਸ਼ੀਸ਼ ਦਓਗੇ, ਅਸੀਂ ਘਰ ਦੇ ਲੋਕਾਂ ਦੇ ਲਈ ਆਸ਼ੀਸ਼ ਦਾ ਕਾਰਨ ਬਣਾਂਗੇ। ਜੇ ਤੁਸੀਂ ਆਸ਼ੀਸ਼ ਦਓਗੇ, ਮੈਂ ਬਹੁਤਿਆਂ ਲਈ ਆਸ਼ੀਸ਼ ਦਾ ਕਾਰਨ ਬਣਾਂਗਾ। ਮੈਂ ਆਪਣੇ ਅਪਾਰਟਮੈਂਟ ਦੇ ਲੋਕਾਂ ਦੇ ਲਈ ਆਸ਼ੀਸ਼ ਦਾ ਕਾਰਨ ਬਣਾਂਗਾ, ਆਪਣੇ ਘਰਾਣੇ ਦੇ ਲਈ ਆਸ਼ੀਸ਼ ਦਾ ਕਾਰਨ ਬਣਾਂਗਾ। ਅੱਜ ਦੇ ਦਿਨ ਤੁਸੀਂ ਜੇ ਬਹੁਤਿਆਂ ਲਈ ਆਸ਼ੀਸ਼ ਦਾ ਕਾਰਨ ਬਣਨਾ ਹੈ, ਤੁਹਾਡੇ ਜੀਵਨ 'ਚ ਪਰਮੇਸ਼ਵਰ ਦੀ ਆਸ਼ੀਸ਼ ਹੋਣੀ ਚਾਹੀਦੀ।
प्रभु का वचन सुनकर मुझे बहुत हिम्मत मिली, मुझे सहारा मिला। प्रभु, मैं आप पर ही निर्भर हूँ, मुझे एक काम दीजिए प्रभु। ऐसे मैं प्रभु से प्रार्थना की और घर गई। प्रभु मेरी प्रार्थना सुने। एक हफ्ते के अंदर ही मुझे एक घर में नौकरी मिली। तनख्वाह छः हजार है। ऐसे मैं और मेरे पति मेहनत करते हुए हम घर चला रहे हैं। हर हफ्ते मैं calvary temple जाती थी। मेरे पति को भी मैं चर्च मेरे साथ आने कहती थी। वो मना करते थे और मुझे जाने से रोकते थे। और मैं हर रविवार को चर्च जाती थी और मेरे पति के लिए दुख से प्रभु से प्रार्थना करती थी। और ऐसे एक दिन मैं रविवार को जब चर्च जा रही थी, तब मेरे साथ मेरे पति भी चर्च आए। बहुत सालों से मेरे पति चर्च नहीं आते थे। जब वो चर्च आने लगे, मैं बहुत खुश हुई। मेरे पति के जीवन को सुधारे यीशु को मैं क्या दे सकती हूँ। ऐसे मैं काम करते हुए एक बार मैं प्रभु का सुसमाचार सुनाई। हम हर हफ्ते परिवार के साथ मिलकर चर्च जा रहे हैं और प्रभु हमारे कर्जे सारे दूर किए और मैं प्रभु को कृतज्ञतापूर्वक भेंट दी। फिर से मैं प्रभु का सुसमाचार सबको सुनाई। जब हम सुसमाचार सुनाए, प्रभु हमें बहुत आशीष दिए। गाड़ी नहीं था, चर्च आने के लिए बहुत मुश्किल होता था। हम यीशु से प्रार्थना किए और यीशु हमें बाइक दिए।
और मेरे बेटी की शादी प्रभु धूमधाम से किए, मुझे अच्छा स्वास्थ्य दिए। calvary temple ना आने से पहले हम कर्जों में थे, बीमार थे, बहुत दुखी थे। जब हम calvary temple आए, प्रभु आश्चर्य कार्य किए। हमारे कर्जे, बीमारी और हमारी सारी समस्याएं प्रभु दूर किए। अब हम यीशु की कृपा से खुशी से जीवन बिता रहे हैं। हर समय हमारे लिए प्रार्थना कर रहे हैं, हमें हिम्मत दे रहे हैं। सतीश जी को हमारा धन्यवाद। हमारे परिवार को इतना आशीष दिए, प्रभु को सारी महिमा आदर मिले।
ਸ਼ਲੋਮ, calvary ਪ੍ਰੇਅਰ ਟਾਵਰ 'ਚ ਤੁਹਾਡਾ ਸਵਾਗਤ ਹੈ। ਅਗਰ ਤੁਹਾਡੇ ਵਿੱਚੋਂ ਦੋ ਜਣੇ ਧਰਤੀ ਤੇ ਕਿਸੇ ਗੱਲ ਦੇ ਲਈ ਇੱਕ ਮਨ ਹੋ ਕੇ ਉਹਦੇ ਤੋਂ ਮੰਗੋਗੇ ਤਾਂ ਮੇਰੇ ਪਿਤਾ ਦੇ ਵੱਲੋਂ ਜਿਹੜਾ ਸਵਰਗ ਵਿੱਚ ਹੈ ਉਹਨਾਂ ਲਈ ਹੋ ਜਾਵੇਗਾ। ਇਸ ਤਰ੍ਹਾਂ ਯੀਸ਼ੂ ਮਸੀਹ ਨੇ ਸਾਨੂੰ ਸਿਖਾਇਆ ਤੁਹਾਡੇ ਨਾਲ ਮਿਲ ਕੇ ਤੁਹਾਡੀਆਂ ਜ਼ਰੂਰਤਾਂ ਦੇ ਲਈ ਪ੍ਰਾਰਥਨਾ ਕਰਨ ਦੇ ਲਈ ਪ੍ਰਭੂ ਦੇ ਸੇਵਕ ਡਾਕਟਰ ਪੀ ਸਤੀਸ਼ ਕੁਮਾਰ ਦੁਆਰਾ ਸ਼ੁਰੂ ਕੀਤੀ ਗਈ ਅਦਭੁਤ ਸੇਵਕਾਈ ਹੈ calvary ਪ੍ਰੇਅਰ ਟਾਵਰ। ਤੁਸੀਂ ਕਿਹੜੇ ਵੀ ਇਲਾਕੇ ਦੇ ਹੋ, ਜਿਹੜੀ ਵੀ ਭਾਸ਼ਾ ਬੋਲੋ, ਤੁਹਾਡੇ ਨਾਲ ਮਿਲ ਕੇ ਤੁਹਾਡੀ ਭਾਸ਼ਾ ਵਿੱਚ ਤੁਹਾਡੇ ਨਾਲ ਮਿਲ ਕੇ ਚੌਵੀ ਘੰਟੇ ਯੋਧੇ ਮਿਲ ਕੇ ਪ੍ਰਾਰਥਨਾ ਕਰਨ ਦੇ ਲਈ ਤਿਆਰ ਹੈ। ਹਰ ਰੋਜ਼ ਪੰਜ ਹਜ਼ਾਰ ਤੋਂ ਜ਼ਿਆਦਾ ਪ੍ਰਾਰਥਨਾਵਾਂ ਬੇਨਤੀਆਂ ਸਾਡੇ ਕੋਲ ਪਹੁੰਚਾਈਆਂ ਜਾਂਦੀਆਂ ਹੈ। ਪ੍ਰਭੂ ਦੇ ਸੇਵਕ ਪ੍ਰਾਰਥਨਾ ਕਰਦੇ ਆ ਅਤੇ ਪ੍ਰਾਰਥਨਾ ਯੋਧੇ ਪ੍ਰਾਰਥਨਾ ਕਰਦੇ ਆ, ਪੂਰੀ ਕਲੀਸਿਆ ਮਿਲ ਕੇ ਪ੍ਰਾਰਥਨਾ ਕਰਦੇ ਆ ਅਤੇ ਪ੍ਰਭੂ ਅਦਭੁਤ ਕੰਮ ਕਰ ਰਹੇ ਆ। ਜੇ ਤੁਹਾਨੂੰ ਪ੍ਰਾਰਥਨਾ ਦੀ ਲੋੜ ਹੈ ਤਾਂ ਸਕਰੀਨ ਤੇ ਦਿਖ ਰਹੇ ਨੰਬਰ ਤੇ ਹੁਣੇ ਕਾਲ ਕਰੋ। ਸਾਡੇ ਪ੍ਰਾਰਥਨਾ ਯੋਧਿਆਂ ਨਾਲ ਮਿਲ ਕੇ ਪ੍ਰਾਰਥਨਾ ਕਰੋ ਅਤੇ ਪ੍ਰਭੂ ਤੋਂ ਤੁਸੀਂ ਉੱਤਰ ਪਾਓ। ਪ੍ਰਾਰਥਨਾ ਕਰਨ ਦੇ ਲਈ ਸਾਡੇ ਨਾਲ ਸੰਪਰਕ ਕਰਨ ਵਾਲਾ ਨੰਬਰ ਹੈ nine one double zero six double zero three double zero। ਸਾਰਿਆਂ ਨੂੰ ਬਚਾਉਣ ਦੇ ਲਈ ਇਸ ਲਈ ਸਤਾਰਾਂ ਭਾਸ਼ਾਵਾਂ ਦੇ ਵਿੱਚ ਪ੍ਰਭੂ ਦੇ ਸੇਵਕ ਪ੍ਰਾਰਥਨਾ ਕਰਦੇ ਆ ਅਤੇ ਵਚਨ ਸੁਣਾਉਂਦੇ ਆ।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।